ਤੈਨੂੰ ਕਈ ਵਾਰ ਸਮਝਾਇਆ ਬੇ ਨਾ ਕੱਢ ਕਰੇ ਤੂੰ ਦਾਰੂ, ਲਾ ਭੱਠੀ ਐ ਤੂੰ ਬੈਠ ਗਿਆ, ਇੱਕ ਦਿਨ ਤਾਂ ਸਾਨੂੰ ਮਾਰੂ। ਤੇਰੇ ਗੋਡੇ ਗਿੱਟੇ ਤੋੜਨਗੇ, ਗੋਡੇ ਗਿੱਟੇ ਤੋੜਨਗੇ, ਜਦੋਂ ਪੁਲਿਸ ਨੇ ਚੜਿਆ ਧੱਕੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ, ਚੁੱਕ ਰੁੜ ਜਾਣਿਆ।
ਉਹ ਕਾਹਤੋਂ ਰੌਲਾ ਪਾਉਣੀ ਐ, ਮੈਨੂੰ ਮਿੱਟੀ ਵਿੱਚ ਰਲਾਉਣੀ ਐ। ਉਹ ਕਾਹਤੋਂ ਰੌਲਾ ਪਾਉਣੀ ਐ, ਮੈਨੂੰ ਮਿੱਟੀ ਵਿੱਚ ਰਲਾਉਣੀ ਐ। ਮੈਂ ਤੇਰੀ ਖਾਤਰ ਸੁਣ ਲੈ ਨੀ, ਤੇਰੀ ਖਾਤਰ ਸੁਣ ਲੈ ਨੀ, ਨਵਾਂ ਕੰਮ ਤੋਰਿਆ ਨਾਰੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ।
ਲੋਕੀ ਤਾਂ ਮਿਹਨਤ ਕਰਕੇ ਬੇ ਕੋਠੀ ਤੇ ਕਾਰਾਂ ਲੈ ਲੈਂਦੇ, ਜਿਹੜੇ ਠੱਗੀ ਠੋਰੀ ਕਰਦੇ ਆ ਵਿੱਚ ਹਵਾਲਾਤ ਦੇ ਬੈਠ ਜਾਂਦੇ। ਤੇਰੇ ਵਰਗੇ ਆਕੜ ਖੋਰੀਆਂ ਨੂੰ, ਵਰਗੇ ਆਕੜ ਖੋਰੀਆਂ ਨੂੰ ਜਦ ਚੱਕੇ ਕਿਸੇ ਨੇ ਫੱਟੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ, ਚੁੱਕ ਰੁੜ ਜਾਣਿਆ।
ਅੱਜ ਕੱਲ ਤਾਂ ਮਿਹਨਤ ਕਰਕੇ ਨੀ ਰੋਟੀ ਨਾ ਪੂਰੀ ਹੁੰਦੀ ਐ। ਬੰਦਾ ਫਿਕਰਾਂ ਦੇ ਵਿੱਚ ਬੁੜ੍ਹਾ ਹੋਵੇ, ਫਿਰ ਤੁਰਦਾ ਫੜ ਕੇ ਹੱਥ ਖੂੰਡੀ ਐ। ਬੰਦਾ ਫਿਕਰਾਂ ਦੇ ਵਿੱਚ ਬੁੜ੍ਹਾ ਹੋਵੇ, ਫਿਰ ਤੁਰਦਾ ਫੜ ਕੇ ਹੱਥ ਖੂੰਡੀ ਐ। ਇਹ ਮੌਕਾ ਮੁੜ ਕੇ ਮਿਲਣਾ ਨਹੀਂ, ਇਹ ਮੌਕਾ ਮੁੜ ਕੇ ਮਿਲਣਾ ਨਹੀਂ ਫਿਰ ਆਪਾਂ ਨੂੰ ਦੁਬਾਰੇ। 4 ਪਾਉਂਡ ਡਾਲਰ ਤੇ ਲੀਰੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ।
ਲੋਕੀ ਤਾਂ ਮਿਹਨਤ ਕਰਕੇ ਬੇ ਕੋਠੀ ਤੇ ਕਾਰਾਂ ਲੈ ਲੈਂਦੇ, ਜਿਹੜੇ ਠੱਗੀ ਠੋਰੀ ਕਰਦੇ ਉਹ ਵਿੱਚ ਹਵਾਲਾਤ ਦੇ ਬੈਠ ਜਾਂਦੇ। ਤੇਰੇ ਵਰਗੇ ਆਕੜ ਖੋਰੀਆਂ ਦੇ, ਵਰਗੇ ਆਕੜ ਖੋਰੀਆਂ ਦੇ ਜਦੋਂ ਚੱਕੇ ਕਿਸੇ ਨੇ ਫੱਟੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ। ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ, ਚੁੱਕ ਰੁੜ ਜਾਣਿਆ।
ਐਂਡ ਤੇ ਘਰ ਵਾਲੀ ਕਹਿੰਦੀ ਆ ਵੀ ਇਹ ਬੰਦੇ ਦਾ ਪੁੱਤ ਬਣ ਜਾ, ਜੇ ਨਹੀਂ ਹਿੱਲਣਾ ਤਾਂ ਤੈਨੂੰ ਸੁਧਾਰਨਾ ਮੇਰੇ ਕੋਲ ਇੱਕੋ ਹੀ ਤਰੀਕਾ। ਕਹਿੰਦੀ ਮੈਂ ਚੱਲੀ ਪੇਕੇ ਤੇ ਮੈਂ ਯਾਰ ਨੇ ਕਿਹਾ, ਮੈਂ ਕਿਹਾ ਤੂੰ ਚੱਲ ਪੇਕੇ ਤੇ ਯਾਰ ਹੁਣੀ ਠੇਕੇ। ਕੀ ਕਹਿੰਦਾ? ਤੂੰ ਰਹੇ ਇੱਥੇ ਜਾਂ ਤੂੰ ਪੇਕੇ, ਮੈਨੂੰ ਕੋਈ ਫਰਕ ਨਾ ਪੈਣਾ ਨੀ। ਅਸੀਂ ਬੈਲੀ ਪੁੱਤ ਸਰਦਾਰਾਂ ਦੇ, ਬਸ ਆਪਣੀ ਮੌਜ ਵਿੱਚ ਰਹਿਣਾ ਨੀ। ਅਸੀਂ ਬੈਲੀ ਪੁੱਤ ਸਰਦਾਰਾਂ ਦੇ, ਬਸ ਆਪਣੀ ਮੌਜ ਵਿੱਚ ਰਹਿਣਾ ਨੀ। ਹੀਰਾ ਮੰਗਦਾ ਵਿੱਚ ਸ਼ਰਾਬੀਆਂ ਲਈ, ਆਹ ਮੰਗਦਾ ਵਿੱਚ ਸ਼ਰਾਬੀਆਂ ਲਈ ਦਾਰੂ ਦੀ ਨਹਿਰ ਚਲਾਵੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ। ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ।
ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ।
ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ।
ਤੇਰੀ ਨਾਨੀ ਯਾਦ ਨਹੀਂ ਆਊਗੀ ਤੇਰੇ ਜਦੋਂ ਛੜਾਏ ਛੱਕੇ।
ਚਾਰ ਪੈਸੇ ਆਪਾਂ ਜੋੜ ਲਈਏ, ਫਿਰ ਲਵਾਂਗੇ ਬੈਠ ਨਜ਼ਾਰੇ।
ਤਾਂ ਮੈਂ ਦੱਸਣ ਲੱਗਿਆ, ਇੱਕ ਪੰਜਾਬੀ ਗੱਭਰੂ ਨੌਜਵਾਨ ਯੂਪੀ ਚਲੇ ਜਾਂਦਾ। ਯੂਪੀ 'ਚ ਜਾ ਕੇ ਭਈਆ ਰਾਣੀ ਨਾਲ ਉਹਦਾ ਟਾਂਕਾ ਫਿੱਟ ਹੋ ਜਾਂਦਾ। ਜਦੋਂ ਭਈਆ ਰਾਣੀ ਦਾ ਟਾਂਕਾ ਫਿੱਟ ਹੁੰਦਾ, ਫਿਰ ਉਹਨੂੰ ਕਹਿੰਦਾ ਵੀ ਆਪਾਂ ਹੁਣ ਵਿਆਹ ਕਰਾ ਲਈਏ। ਉਹ ਕਹਿੰਦੀ ਸਰਦਾਰ ਜੀ, ਉਹ ਕਹਿਣ ਲੱਗੀ ਵੀ ਸਰਦਾਰ ਜੀ, ਤੁਹਾਡੇ ਨਾਲ ਮੇਰੀ ਗੱਲ ਬਣਦੀ ਦਿਖਦੀ ਨਹੀਂ। ਉਹ ਕਹਿੰਦਾ ਬਣਾ ਕੇ ਦੇਖ ਲੈ। ਲੈ ਹੁਣ ਧਿਆਨ ਦੇਣਾ, ਭਈਆ ਰਾਣੀ ਤੇ ਪੰਜਾਬੀ ਗੱਭਰੂ ਕੀ ਕਹਿੰਦੇ ਨੇ। ਉਹ ਸੁਣ ਭਈਆ ਰਾਣੀਏ ਨੀ ਖਸਮਾਂ ਨੂੰ ਖਾਣੀਏ, ਸੁਣ ਭਈਆ ਰਾਣੀਏ ਨੀ ਖਸਮਾਂ ਨੂੰ ਖਾਣੀਏ, ਜਿੱਦਣ ਦੀ ਆਈ ਏ ਪੰਜਾਬ ਸੋਹਣੀਏ, ਜਿੱਦਣ ਦੀ ਆਈ ਏ ਪੰਜਾਬ ਸੋਹਣੀਏ, ਨੀ ਮੈਂ ਕਿਹਾ ਫਿਰਦੀ ਐ ਬਣ ਕੇ, ਆ ਫਿਰਦੀ ਐ ਬਣ ਕੇ ਨਵਾਬ ਸੋਹਣੀਏ, ਨੀ ਮੈਂ ਕਿਹਾ ਫਿਰਦੀ ਐ ਬਣ ਕੇ ਨਵਾਬ ਸੋਹਣੀਏ।
सुनो रे जट जी, दूर जाओ हट जी, सुनो रे जट जी, दूर जाओ हट जी, पकड़ो ना मुझे हम डर जाएंगे, पकड़ो ना मुझे हम डर जाएंगे, करके प्यार तुझे, करके प्यार तुझे फंस जाएंगे, करके प्यार तुझे फंस जाएंगे, करके प्यार तुझे फंस जाएंगे।
ਇਹ ਗੱਲ ਇਹ ਵੀ ਭਈਆ ਰਾਣੀ ਮੁੜ ਕੇ ਪੰਗਾ ਲੈਣ ਲੱਗ ਜਾਂਦੇ ਨਾ, ਕਹਿੰਦੀ ਉਹ ਖੇਤਾਂ ਵਿੱਚ ਚੱਲ ਤੈਨੂੰ ਸੈਰ ਵੀ ਕਰਾਉਂਗਾ, ਦੁੱਧ ਅਤੇ ਲੱਸੀਆਂ ਵੀ ਰੱਜ ਕੇ ਪਿਲਾਉਂਗਾ। ਕਿਉਂਕਿ ਪੰਜਾਬੀ ਗੱਭਰੂ ਨੌਜਵਾਨ ਇਹ ਬੜੇ ਜੁਗਤੀ ਨਾਲ ਕੰਮ ਕਰਦੇ ਆ ਬਾਈ ਜੀ। ਇਹਨਾਂ ਨੂੰ ਬੜਾ ਢੰਗ ਹੁੰਦਾ, ਇਹ ਮਿੰਟਾਂ 'ਚ ਹੀ ਫਸਾ ਲੈਂਦੇ ਆ। ਜੋ ਜਿੱਥੇ ਪੰਜਾਬੀ ਖੜ੍ਹਦੇ ਹੁੰਦੇ ਉੱਥੇ ਬਹਿ ਜਾਂਦੇ ਆ। ਕੀ ਕਹਿੰਦਾ, ਲਓ ਧਿਆਨ ਨਾਲ ਸੁਣੋ। ਉਹ ਖੇਤਾਂ ਵਿੱਚ ਚੱਲ ਤੈਨੂੰ ਸੈਰ ਵੀ ਕਰਾਉਂਗਾ, ਦੁੱਧ ਅਤੇ ਲੱਸੀਆਂ ਵੀ ਰੱਜ ਕੇ ਪਿਲਾਉਂਗਾ। ਭੁੱਲ ਜਾਣਾ ਫੇਰ ਤੈਨੂੰ ਭਈਆਂ ਦਾ ਪਿਆਰ, ਉਹ ਭੁੱਲ ਜਾਣਾ ਫੇਰ ਤੈਨੂੰ ਭਈਆਂ ਦਾ ਪਿਆਰ, ਉਹ ਪਰ ਮੈਨੂੰ ਦਈਂ ਨਾ ਜਵਾਬ ਸੋਹਣੀਏ, ਨੀ ਮੈਂ ਕਿਹਾ ਫਿਰਦੀ ਐ ਬਣ ਕੇ, ਆ ਫਿਰਦੀ ਐ ਬਣ ਕੇ ਨਵਾਬ ਸੋਹਣੀਏ, ਨੀ ਮੈਂ ਕਿਹਾ ਫਿਰਦੀ ਐ ਬਣ ਕੇ ਨਵਾਬ ਸੋਹਣੀਏ।
मीठी बातें मार के ना देना मुझे पट जी, हमरे तो फड़ के निकाल देगा वट जी। मीठी मीठी बातें मार के ना देना मुझे पट जी, हमरे तो फड़ के निकाल देगा वट जी। नहीं तो मैं गलियों में जोर से चिल्लाऊंगी, नहीं तो मैं गलियों में जोर से चिल्लाऊंगी, बदनाम तुझे हम कर जाएंगे, बदनाम तुझे हम कर जाएंगे, करके प्यार तुझे, करके प्यार तुझे फंस जाएंगे, करके प्यार तुझे फंस जाएंगे।
ਉਹ ਖੇਤਾਂ ਵਿੱਚ ਚੱਲ ਤੈਨੂੰ ਸੈਰ ਵੀ ਕਰਾਉਂਗਾ, ਦੁੱਧ ਅਤੇ ਲੱਸੀਆਂ ਵੀ ਰੱਜ ਕੇ ਪਿਲਾਉਂਗਾ। ਖੇਤਾਂ ਵਿੱਚ ਚੱਲ ਤੈਨੂੰ ਸੈਰ ਵੀ ਕਰਾਉਂਗਾ, ਦੁੱਧ ਅਤੇ ਲੱਸੀਆਂ ਵੀ ਰੱਜ ਕੇ ਪਿਲਾਉਂਗਾ। ਖੇਤਾਂ ਵਿੱਚ ਚੱਲ ਤੈਨੂੰ ਸੈਰ ਵੀ ਕਰਾਉਂਗਾ, ਦੁੱਧ ਅਤੇ ਲੱਸੀਆਂ ਵੀ ਰੱਜ ਕੇ ਪਿਲਾਉਂਗਾ। ਭੁੱਲ ਜਾਣਾ ਫੇਰ ਤੈਨੂੰ ਭਈਆਂ ਦਾ ਪਿਆਰ, ਭੁੱਲ ਜਾਣਾ ਫੇਰ ਤੈਨੂੰ ਭਈਆਂ ਦਾ ਪਿਆਰ, ਉਹ ਪਰ ਮੈਨੂੰ ਦਈਂ ਨਾ ਜਵਾਬ ਸੋਹਣੀਏ, ਉਹ ਪਰ ਮੈਨੂੰ ਦਈਂ ਨਾ ਜਵਾਬ ਸੋਹਣੀਏ। ਮੈਂ ਕਿਹਾ ਜਿੱਦਣ ਦੀ ਆਈ ਏ, ਆ ਜਿੱਦਣ ਦੀ ਆਈ ਏ ਪੰਜਾਬ ਸੋਹਣੀਏ ਨੀ, ਮੈਂ ਕਿਹਾ ਜਿੱਦਣ ਦੀ ਆਈ ਏ ਪੰਜਾਬ ਸੋਹਣੀਏ।
ਕਰਕੇ ਪਿਆਰ ਤੁਝ ਫਸ ਜਾਏਂਗੇ, ਕਰਕੇ ਪਿਆਰ ਤੁਝ ਫਸ ਜਾਏਂਗੇ।
ਜਿੱਦਣ ਦੀ ਆਈ ਏ ਪੰਜਾਬ ਸੋਹਣੀਏ ਨੀ, ਮੈਂ ਕਿਹਾ ਜਿੱਦਣ ਦੀ ਆਈ ਏ ਪੰਜਾਬ ਸੋਹਣੀਏ।
ਕਰਕੇ ਪਿਆਰ ਤੁਝ ਫਸ ਜਾਏਂਗੇ, ਕਰਕੇ ਪਿਆਰ ਤੁਝ ਫਸ ਜਾਏਂਗੇ।
ਉਹ ਜਿੱਦਣ ਦੀ ਆਈ ਏ ਪੰਜਾਬ ਸੋਹਣੀਏ ਨੀ, ਮੈਂ ਕਿਹਾ ਜਿੱਦਣ ਦੀ ਆਈ ਏ ਪੰਜਾਬ ਸੋਹਣੀਏ।